ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਚੈਨਲ ਰੰਗਲਾ ਪੰਜਾਬ ਦੇ ਨਾਲ ਤੇ ਆਪਾਂ ਪਹੁੰਚੇ ਜੈਤੋ ਐਸਡੀਐਮ ਦਫ਼ਤਰ ਵਿੱਚ। ਜਿਸ ਤੁਹਾਨੂੰ ਪਤਾ ਹੈ ਕਿ ਪਿਛਲੇ 3 ਮਹੀਨਿਆਂ ਤੋਂ ਨੇੜੇ ਧਰਨਾ ਕਿਸਾਨਾਂ ਦਾ ਚੱਲ ਰਿਹਾ ਗੜੇਮਾਰੀ ਨੂੰ ਲੈ ਕੇ, ਜਿਹੜੀ ਨੁਕਸਾਨ ਹੋਇਆ ਸੀ ਗੜੇਮਾਰੀ ਦਾ ਕਿਸਾਨਾਂ ਦਾ ਕਣਕ ਦਾ, ਤੇ ਉਸ ਕਣਕ ਦਾ ਮੁਆਵਜ਼ਾ ਕਿਸਾਨ ਕਹਿੰਦੇ ਸਾਨੂੰ ਨਹੀਂ ਮਿਲਿਆ। ਉਹਦੇ ਸਬੰਧ ਵਿੱਚ ਧਰਨਾ ਚੱਲ ਰਿਹਾ ਐਸਡੀਐਮ ਦਫ਼ਤਰ ਮੂਹਰੇ ਤੇ ਅੱਜ ਮੀਟਿੰਗ ਹੋਈ ਹੈ ਤੇ ਕੀ ਉਹ ਮੀਟਿੰਗ ਦੇ ਵਿੱਚ ਕੀ ਕੁਝ ਹੋਇਆ, ਕੀ ਕੁਝ ਨਹੀਂ, ਉਹ ਆਪਾਂ ਬਾਈ ਇੰਦਰਜੀਤ ਸਿੰਘ ਘਣੀਏ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਹਾਂ ਤੋਂ ਕੀ ਹੋਇਆ ਕੀ ਨਹੀਂ, ਤੇ ਜੁੜੇ ਰਹੋ।
ਸਰਕਾਰ ਕਹਿੰਦੀ ਸੀ ਸਾਡੇ ਕੋਲੇ ਪੈਸੇ ਦੀ ਕੋਈ ਕਮੀ ਨਹੀਂ। ਪ੍ਰਧਾਨ ਜੀ, ਸਰਕਾਰ ਕਹਿ ਰਹੀ ਆ ਸਾਡੇ ਕੋਲ ਤਾਂ ਕਮੀ ਨਹੀਂ ਪੈਸੇ ਦੀ, ਤੇ ਤੁਹਾਡੇ ਵੱਲੋਂ ਜਾਣੀ ਕਿ ਧਰਨਾ ਲਾਇਆ ਗਿਆ, ਕਾਰਨ ਕੀ ਹੈ ਫਿਰ ਧਰਨਾ ਲੱਗਣ ਦਾ?
ਬਿਲਕੁਲ, ਸਰਕਾਰ ਦੀ ਜਿਹੜੀ ਨੀਤੀ ਦਾ ਨਾ ਉਹ ਸਪਸ਼ਟੀਕਰਨ ਹੀ ਨਹੀਂ ਹੋ ਰਿਹਾ ਹੈਗਾ। ਭਲਾ ਕਣਕ ਦੀ ਗੜੇਮਾਰੀ ਜਿਹੜੀ ਕਣਕ ਪੱਕੀ ਹੋਈ ਦੇ ਉੱਤੇ ਹੋਈ ਹੈ, ਇਹਦੇ ਮੁਆਵਜ਼ੇ ਦੀ ਗੱਲ ਸੀ। ਭਲਾ ਹੜ੍ਹਾਂ ਦੇ ਨਾਲ ਪੰਜਾਬ ਜਦੋਂ ਤਬਾਹ ਹੋਇਆ, ਉਹਦੇ ਮੁਆਵਜ਼ੇ ਦੀ ਗੱਲ ਸੀ। ਮੁੱਖ ਮੰਤਰੀ ਜੀ ਦੀ ਤੁਸੀਂ ਸਟੇਟਮੈਂਟ ਤੇ ਖੇਤੀਬਾੜੀ ਮੰਤਰੀ ਜੀ ਦੀ ਸਟੇਟਮੈਂਟ ਕੱਢੋ, ਵੇਖਿਓ, ਜਦੋਂ ਹੜ੍ਹਾਂ ਦਾ ਨੁਕਸਾਨ ਹੋਇਆ, ਜਦੋਂ ਲੋਕਾਂ ਨੇ ਕਿਹਾ ਵੀ ਪੰਜਾਬ ਉੱਜੜ ਗਿਆ ਹੜ੍ਹਾਂ ਦੇ ਨਾਲ, ਬਹੁਤ ਸਾਰੇ ਇਲਾਕੇ ਦਾ ਨੁਕਸਾਨ ਹੋਇਆ ਹੈ, ਉਹਦੇ ਮੁਆਵਜ਼ੇ ਬਾਰੇ ਤੁਸੀਂ ਕੀ ਕਰ ਰਹੇ ਹੋ? ਉਹ ਕਹਿੰਦੇ ਵੀ ਇਹ ਸੈਂਟਰ ਦੇ ਕਰਨ ਦਾ ਹੈ, ਸਾਡੇ ਕੋਲੇ ਪੈਸਾ ਹੈ ਨਹੀਂ, ਸੈਂਟਰ ਨੂੰ ਬਣਾ ਕੇ ਰਿਕਾਰਡ ਭੇਜਿਆ, ਸੈਂਟਰ ਮਦਦ ਕਰੇ, ਉਹ ਕਰ ਨਹੀਂ ਰਿਹਾ। ਤੇ ਮਾਨਯੋਗ ਮੁੱਖ ਮੰਤਰੀ ਜੀ ਦੀ ਇੱਕ ਹਫ਼ਤਾ ਬਾਅਦ ਜਿਹੜੀ ਤੁਸੀਂ ਸਟੇਟਮੈਂਟ ਦੇਖ ਰਹੇ ਹੋ, ਉਹ ਕਹਿੰਦੇ ਅਸੀਂ ਸੈਂਟਰ ਤੋਂ ਮੰਗਣਾ ਹੀ ਨਹੀਂ, ਸਾਡੇ ਕੋਲੇ ਰੁਪਈਆ ਬਹੁਤ ਪਿਆ, ਸਾਡੇ ਕੋਲ ਤਾਂ ਸਵਾਤਾਂ ਭਰੀਆਂ ਪਈਆਂ, ਪਹਿਲੀਆਂ ਸਰਕਾਰਾਂ ਨੂੰ ਰੁਪਈਏ ਵੰਡਣੇ ਨਹੀਂ ਆਏ, ਅਸੀਂ ਬੱਕਰੀਆਂ ਮਰੀਆਂ ਦੇ ਵੀ ਦੇਵਾਂਗੇ, ਮੁਰਗੀਆਂ ਮਰੀਆਂ ਦੀ ਵੀ ਦੇਵਾਂਗੇ, ਅਸੀਂ ਕੱਦੂ ਖਰਾਬ ਹੋਏ ਦੇ ਵੀ ਦੇਵਾਂਗੇ। ਉਹ ਤੁਹਾਡੇ ਸਾਹਮਣੇ ਜਿਨ੍ਹਾਂ ਨੂੰ ਮਿਲਿਆ ਕਿ ਨਹੀਂ ਮਿਲਿਆ, ਇਹ ਵੇਖੋ ਤੁਸੀਂ, ਸਾਰਾ ਮਹਿਕਮੇ ਦਾ ਜਿਹੜਾ ਪ੍ਰਸ਼ਾਸਨ ਦਾ ਰਿਕਾਰਡ ਨੂੰ ਖੰਗਾਲ ਕੇ ਦੇਖ ਲਓ, ਉਹਦੇ ਵਿੱਚ ਜਿਹੜੀ ਰਾਸ਼ੀ ਮੁਆਵਜ਼ੇ ਦੀ ਤੈਅ ਹੋਈ ਹੈ ਵੀ ਇੰਨੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਲੋੜ ਹੈ, ਉਹ ਵੀ ਨਹੀਂ ਹਲੇ ਤੱਕ ਆਈ। ਉਹ ਕਿੱਥੇ ਪਈ ਹੈ? ਉਹ ਪੰਜਾਬ ਸਰਕਾਰ ਕੋਲੇ ਪਈ ਹੈ। ਉਹ ਆਪਦਾ ਸ਼ੱਕ ਸ਼ਿਕਾਰੀ ਵੀ ਖਨੀ ਲੋਕਾਂ ਦਾ ਉਹੀ ਸਰ ਜੂਗਾ, ਉਹੀ ਚੁੱਪ ਕਰਕੇ ਬੈਠ ਜਾਣਗੇ।
ਪ੍ਰਧਾਨ ਜੀ, ਜਿਹੜੀ ਅੱਜ ਮੀਟਿੰਗ ਹੋਈ ਹੈ ਹਨਾ, ਤੇ ਉਸ ਮੀਟਿੰਗ ਦੇ ਵਿੱਚ ਫਿਰ ਤੁਹਾਨੂੰ ਕੀ ਵਿਸ਼ਵਾਸ ਦਿਵਾਇਆ ਗਿਆ? ਕਿਉਂਕਿ ਪਹਿਲਾਂ ਤੁਸੀਂ ਕਿਹਾ ਸੀ ਵੀ 27 ਤਰੀਕ ਨੂੰ ਅਸੀਂ ਸੜਕ ਤੇ ਅਣਮਿੱਥੇ ਸਮੇਂ ਲਈ ਧਰਨਾ ਲਾਵਾਂਗੇ, ਤੇ ਅੱਜ ਕੀ ਤੁਹਾਨੂੰ ਵਿਸ਼ਵਾਸ ਦਿਵਾਇਆ ਗਿਆ?
ਹਾਂ, ਬਿਲਕੁਲ, ਅਸੀਂ ਉਸ ਗੱਲ ਤੇ ਦ੍ਰਿੜ ਹੈ ਵੀ ਅੱਜ ਜਿਹੜਾ ਸਾਡਾ ਪ੍ਰੋਗਰਾਮ ਦਿੱਤਾ ਹੋਇਆ ਸੀ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਵੱਲੋਂ, ਵੀ ਸਾਨੂੰ ਇੱਥੇ ਬੈਠਿਆਂ ਨੂੰ ਲੰਮਾ ਸਮਾਂ ਹੋ ਗਿਆ, ਵੀ ਇੱਥੇ ਕੋਈ ਸਾਡੀ ਸੁਣਵਾਈ ਨਹੀਂ ਹੁੰਦੀ, ਅੱਜ ਅਸੀਂ ਰੋਡ ਬਲੌਕ ਕਰਨਾ ਸੀ। ਜਦੋਂ ਹੁਣ ਅਸੀਂ ਰੋਡ ਬਲੌਕ ਕਰਨ ਦਾ ਪ੍ਰੋਗਰਾਮ ਦਿੱਤਾ, ਕੱਲ ਜੋ ਅੱਜ ਵੀ ਮੀਟਿੰਗ ਐਸਡੀਐਮ ਸਾਹਿਬ ਨਾਲ ਹੋਈ ਹੈ ਤੇ ਕੱਲ ਸ਼ਾਮ ਨੂੰ 4 ਵਜੇ ਮਾਨਯੋਗ ਡੀਸੀ ਸਾਹਿਬ ਜ਼ਿਲ੍ਹੇ ਦੇ, ਉਹਨਾਂ ਨੇ ਮੀਟਿੰਗ ਸਾਡੀ ਬੁਲਾ ਲਈ ਸੀ। ਉਹਦੇ ਵਿੱਚ ਸਾਡੇ ਨਾਲ ਉੱਥੇ ਜਿਹੜੀ ਉਹਨਾਂ ਨੇ ਸਹਿਮਤੀ ਦਿੱਤੀ ਹੈ, ਉਹ ਕਹਿੰਦੇ ਵੀ 10 ਜਨਵਰੀ ਤੱਕ ਅਸੀਂ ਤੁਹਾਡਾ ਪੈਸਾ ਪੈਸਾ ਜਿਹੜਾ ਮੁਆਵਜ਼ੇ ਦਾ ਦੇ ਦਿਆਂਗੇ। ਅਸੀਂ ਉਹਨਾਂ ਨਾਲ ਉੱਥੇ ਗੱਲਬਾਤ ਕੀਤੀ ਹੈ ਵੀ 10 ਜਨਵਰੀ ਤੁਹਾਡੀ ਹੈ, 11 ਜਨਵਰੀ ਸਾਡੀ ਹੋਊ। ਜੇਕਰ 10 ਜਨਵਰੀ ਤੱਕ ਤੁਸੀਂ ਖਰੇ ਨਾ ਉਤਰੇ, ਸਰਕਾਰ ਖਰੀ ਨਾ ਉਤਰੀ, ਤਾਂ ਤੁਸੀਂ ਦੇਖੋਗੇ ਇਹ ਫਿਰ ਜਿਹੜੀ ਜੈਤੋ ਹੈ, ਇਹ ਜੈਤੋ ਇਕੱਲੇ ਫਰੀਦਕੋਟ ਦੀ ਨਹੀਂ ਹੋਊਗੀ, ਇਹ ਜੈਤੋ ਪੰਜਾਬ ਦੀ ਹੋਊਗੀ।
ਇੱਥੇ ਰੇਲਵੇ ਟਰੈਕ ਵੀ ਜਾਮ ਹੋਊਗਾ, ਇੱਥੇ ਰੋਡ ਵੀ ਬਲੌਕ ਹੋਊਗਾ। ਇਹ ਤੁਸੀਂ ਵੀ ਜਾਣਦੇ ਹੋ, ਪ੍ਰਸ਼ਾਸਨ ਵੀ ਸਾਨੂੰ ਜਾਣਦਾ ਹੈ ਵੀ ਅਸੀਂ ਕਦੇ ਵੀ ਸਮਾਂ ਨਿਰਧਾਰਤ ਕਰਕੇ ਨਹੀਂ ਬੈਠੇ। ਫਿਰ ਜਦੋਂ ਅਸੀਂ ਕਿਸੇ ਰੋਡ ਤੇ ਬਹਿ ਗਏ, ਕਿਸੇ ਰੇਲਵੇ ਟਰੈਕ ਤੇ ਬਹਿ ਗਏ, ਸਮਾਂ ਨਿਰਧਾਰਤ ਨਹੀਂ ਹੋਊਗਾ, ਫਿਰ ਪਤਾ ਨਹੀਂ ਕਿੰਨਾ ਲੰਮਾ ਸਮਾਂ ਚੱਲਦਾ ਹੁੰਦਾ ਹੈ। ਫਿਰ ਜਿਹੜਾ ਤੁਸੀਂ ਹੱਥਕੰਡਾ ਵਰਤਣਾ ਹੋਇਆ ਤੁਸੀਂ ਵਰਤ ਲਿਓ, ਅਸੀਂ ਦ੍ਰਿੜ ਹੋਵਾਂਗੇ, ਅਸੀਂ ਨਹੀਂ ਉੱਠਾਂਗੇ। ਸਾਡੇ ਨਾਲ ਮੀਟਿੰਗ ਦੇ ਵਿੱਚ ਫੈਸਲਾ ਹੋਇਆ 10 ਜਨਵਰੀ ਤੱਕ ਅਸੀਂ ਪੈਸਾ ਪੈਸਾ ਜਿਹੜਾ ਕਿਸਾਨਾਂ ਦਾ ਮੁਆਵਜ਼ਾ ਦੇ ਦੇਵਾਂਗੇ।
ਇਹ ਤੋਂ ਪਹਿਲਾਂ ਵੀ ਅਨੇਕਾਂ ਵਾਰ ਮੀਟਿੰਗਾਂ ਹੋਈਆਂ, ਡੱਲੇਵਾਲ ਸਾਹਿਬ ਵੀ ਆਏ ਸੀ, ਉਦੋਂ ਵੀ ਇਹਨਾਂ ਨੇ ਜਾਣੀ ਕਿ ਵਿਸ਼ਵਾਸ ਦਵਾਇਆ ਸੀ। ਉਦੋਂ ਬਾਅਦ ਵੀ ਜਾਣੀ ਕਿ 3 ਮਹੀਨੇ ਦਾ ਸਮਾਂ ਹੋ ਗਿਆ ਜਥੇਬੰਦੀ ਨੂੰ ਬੈਠੀ ਨੂੰ। ਇਦੋਂ ਪਹਿਲਾਂ ਡਕੌਂਦਾ ਜਥੇਬੰਦੀ ਬੈਠੀ ਰਹਿੰਦੀ ਹੈ। ਲਾਰੇ ਤੇ ਲਾਰਾ ਕਿਉਂ ਕਿਸਾਨਾਂ ਨੂੰ ਇਸ ਤਰ੍ਹਾਂ ਕੀਤਾ ਜਾ? ਮਾਨ ਸਰਕਾਰ ਤਾਂ ਕਹਿੰਦੀ ਸੀ ਸਾਨੂੰ ਜਾਣੀ ਕਿ ਇਹੀ ਸਰਕਾਰ ਪਿੰਡਾਂ ਦੇ ਵਿੱਚ ਉੱਠਿਆ ਕਰੂਗੀ, ਕਿਸੇ ਨੂੰ ਸੜਕ ਦੇ ਉੱਤੇ ਨਹੀਂ ਰੁਲਣਾ ਪਊਗਾ। ਐਤਕੀ ਤੁਸੀਂ ਮੌੜ ਮੰਡੀ ਦੇ ਵਿੱਚ ਵੇਖੀ ਹੋਣੀ ਰੈਲੀ, ਕਰੋੜਾਂ ਰੁਪਈਆ ਜਾਣੀ ਕਿ ਉੱਥੇ ਖਰਚ ਕੀਤਾ ਗਿਆ। ਦੂਜੇ ਪਾਸੇ ਕਿਸਾਨ ਪੰਜਾਬ ਦਾ ਸੜਕਾਂ ਦੇ ਉੱਤੇ ਆਪਦੇ ਮੁਆਵਜ਼ਿਆਂ ਲਈ ਰੁਲ ਰਿਹਾ।
ਅਸੀਂ ਕਿਸਾਨੀ ਮਸਲਿਆਂ ਨੂੰ ਉਛਾਲ ਰਹੇ ਹਾਂ ਨਾ ਵੀ ਇੰਪੋਰਟ ਡਿਊਟੀ ਕਣਕ ਤੇ ਖਤਮ ਕੀਤੀ ਜਾ ਰਹੀ ਹੈ। ਗੱਲ ਇਹ ਆਈ ਹੈ ਵੀ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਆ ਕੇਡਰ ਹੈ, ਉਹ ਕਹਿੰਦਾ ਐਵੇਂ ਮਾਰੀ ਜਾਂਦੇ ਆ ਕਹਿੰਦੇ। ਹੁਣ ਅਸੀਂ ਪੁੱਛਣਾ ਚਾਹੁੰਦੇ ਹਾਂ ਉਹਨਾਂ ਬੰਦਿਆਂ ਨੂੰ ਵੀ ਤੁਹਾਡਾ ਜਿਹੜਾ ਮੁੱਖ ਮੰਤਰੀ ਜੀ ਸੀ, ਉਹ ਤਾਂ ਇਹ ਵੀ ਕਹਿੰਦੇ ਰਹੇ ਕਿ ਕੇਜਰੀਵਾਲ ਸਾਹਿਬ ਨੇ ਇਹ ਗੱਲ ਸਾਨੂੰ ਕਹਿਤੀ ਹੈ, ਜਦੋਂ ਕਿਸੇ ਕਿਸਾਨ ਦੀ ਫਸਲ ਦਾ ਕੁਦਰਤੀ ਆਫਤਾਂ ਦੇ ਨਾਲ ਨੁਕਸਾਨ ਹੋ ਗਿਆ, ਗਰਦੌਰੀਆਂ ਮਗਰੋਂ ਹੋ ਜਾਇਆ ਕਰਨਗੀਆਂ, 20-20 ਹਜ਼ਾਰ ਰੁਪਇਆ ਕਿੱਲੇ ਦਾ ਪਾ ਦਿਆ ਕਰੋ। ਹੁਣ ਉਹਨਾਂ ਆਮ ਆਦਮੀ ਦੀ ਪਾਰਟੀ ਦੇ ਛਲਾਰੂਆਂ ਨੂੰ ਮੈਂ ਪੁੱਛਣਾ ਚਾਹੁੰਦਾ ਵੀ ਤੁਹਾਨੂੰ ਮਿਰਚਾਂ ਲੱਗਦੀਆਂ ਜਦੋਂ ਅਸੀਂ ਮਸਲੇ ਉਠਾਉਂਦੇ ਆ, ਵੀ ਹੁਣ ਉਹ ਤੁਹਾਡਾ 20-20 ਹਜ਼ਾਰ ਰੁਪਇਆ ਕਿੱਥੇ ਹੈ? ਆਹ ਬੈਠੇ ਆ ਲੋਕ। ਸੋ ਇਹ ਜਿਹੜੀਆਂ ਗੱਲਾਂ ਵੀ ਇਹ ਅਸੀਂ ਤਾਂ ਸੁਭਾਵਿਕ ਜਾਣਦੇ ਹਾਂ ਵੀ 75 ਸਾਲ ਦੇ ਵਿੱਚ ਜੋ ਪੰਜਾਬ ਨੇ ਸੰਤਾਪ ਭੋਗਿਆ, ਵੱਖ-ਵੱਖ ਰਾਜਨੀਤਿਕ ਪਾਰਟੀਆਂ ਆਉਂਦੀਆਂ ਰਹੀਆਂ, ਇੱਕ ਰੰਗ ਬਦਲ ਕੇ ਆਉਂਦੀਆਂ ਰਹੀਆਂ, ਨੀਤੀ ਉਹੀ ਰੱਖੀ। ਉਹਨਾਂ ਨੇ ਪੰਜਾਬ ਨੂੰ ਤਬਾਹ ਕੀਤਾ। ਪੰਜਾਬ ਦੇ ਖਜ਼ਾਨੇ ਦੀ ਘਰਾਂ 'ਚ ਵਰਤੋਂ ਕਰਕੇ ਉਹਨਾਂ ਦੇ ਫਾਰਮ ਵਿਦੇਸ਼ਾਂ 'ਚ ਬਾਲਾਸਰ ਤੱਕ ਬਣ ਗਏ, ਉਹਨਾਂ ਦੀਆਂ ਟਰਾਂਸਪੋਰਟਾਂ ਬਣ ਗਈਆਂ, ਉਹਨਾਂ ਨੇ ਪੰਜਾਬ ਨੂੰ ਖਾਧਾ। ਇਸ ਕਰਕੇ ਲੋਕਾਂ ਨੇ ਤੁਹਾਡੀ ਸਰਕਾਰ ਨੂੰ, ਆਮ ਆਦਮੀ ਪਾਰਟੀ ਦੀ ਐਡਾ ਵੱਡਾ ਫਤਵਾ ਦਿੱਤਾ ਸੀ। ਤੁਸੀਂ ਮਸਲੇ ਉਠਾਉਂਦੇ ਰਹੇ ਵੀ ਇੱਥੇ ਦੁਰਵਰਤੋਂ ਹੋ ਰਹੀ ਹੈ, ਇੱਥੇ ਰੈਲੀਆਂ ਤੇ ਇਕੱਠ ਹੁੰਦੇ ਆ, ਇਹ ਬੇਲੋੜੀਆਂ ਸਿਕਿਉਰਿਟੀਆਂ ਲਈ ਫਿਰਦੇ ਆ। ਅੱਜ ਉਹਨਾਂ ਛਲਾਰੂਆਂ ਨੂੰ, ਆਮ ਆਦਮੀ ਪਾਰਟੀ ਦੇ ਫੇਸਬੁੱਕੀਏ ਵਿਦਵਾਨਾਂ ਨੂੰ ਅਸੀਂ ਪੁੱਛਣਾ ਚਾਹੁੰਦੇ ਹਾਂ ਕਿ ਆਹ ਜਿਹੜੀ ਤਹਿਸੀਲ ਹੈ, ਇੱਥੇ ਲੋਕ ਰਜਿਸਟਰੀਆਂ ਕਰਾਉਣ ਲਈ ਰੁਲ ਰਹੇ ਹੈ, ਹੜਤਾਲ ਕੀਤੀ ਹੋਈ ਹੈ। ਹੜਤਾਲ ਦਾ ਬਣਾ ਕੇ ਤੇ ਇੱਥੇ ਰਜਿਸਟਰੀਆਂ ਵੀ ਹੋ ਰਹੀਆਂ ਅੰਦਰ ਖਾਤੇ, ਲੋਕਾਂ ਤੋਂ ਪੈਸੇ ਲੈ ਲੈ ਹੋ ਰਹੇ। ਔਰ ਇੱਥੇ ਤੁਹਾਡੀ ਰੈਲੀ ਹੋਈ ਹੈ ਮੌੜ ਮੰਡੀ ਦੇ ਵਿੱਚ, ਉਹ ਸ਼ਰਮ ਵਾਲੀ ਗੱਲ ਹੈ। ਉਹ ਤੁਸੀਂ ਜਵਾਬ ਕੀ ਦਿਓਗੇ ਲੋਕਾਂ ਨੂੰ? ਪੰਜਾਬ ਦੀ ਪੂਰੀ ਟਰਾਂਸਪੋਰਟ ਪੀਆਰਟੀਸੀ ਤੁਸੀਂ ਆਪਦੀ ਰੈਲੀ ਤੇ ਝੋਂਕਤੀ। ਅੱਜ ਜਿਹੜੀ ਸਿਕਿਉਰਿਟੀ ਦੇ ਤੁਸੀਂ ਮਸਲੇ ਉਛਾਲ ਕੇ ਸਰਕਾਰ ਬਣਾਈ ਹੈ, ਉਹ ਅੱਜ ਸਾਡੀ ਉਹ ਬੀਬੀ ਨੂੰ, ਭੈਣ ਨੂੰ ਕੀ ਖਤਰਾ ਹੈ? ਜਿਹੜੀ ਭਗਵੰਤ ਮਾਨ ਦੀ ਸਾਡੀ ਸਤਿਕਾਰਯੋਗ ਬੀਬੀ ਵਾਈਫ ਆ, ਉਹਨੂੰ ਕੀ ਖਤਰਾ ਹੈ? ਉਹ ਮਾਤਾ ਜੀ ਨੂੰ ਕੀ ਖਤਰਾ ਉਹਦੀ ਨੂੰ? ਉਹਨਾਂ ਦੇ ਨਾਲ ਵੀ ਸਿਕਿਉਰਿਟੀਆਂ, ਉਹਨਾਂ ਦੇ ਨਾਲ ਵੀ ਵੱਡੀਆਂ ਵੱਡੀਆਂ ਸਿਕਿਉਰਿਟੀਆਂ। ਹੁਣ ਪੰਜਾਬ ਕਿਵੇਂ ਬਚੂਗਾ?
ਹੁਣ ਗੱਲ ਇਹ ਹੈ ਵੀ ਬਦਲਾਵ ਕੇਵਲ ਕੀ ਸੀ? ਲੋਕਾਂ ਨੂੰ ਲੁਭਾਉਣਾ। ਉਹੀ ਬੀਜੇਪੀ ਦੀ ਬੀ ਟੀਮ ਹੈ। ਕੇਜਰੀਵਾਲ ਬੀਜੇਪੀ ਦੇ ਏਜੰਡੇ ਤੇ ਕੰਮ ਕਰ ਰਿਹਾ ਹੈ। ਬੀਜੇਪੀ ਵੀ ਪੰਜਾਬ ਨੂੰ ਤਬਾਹ ਕਰਨਾ ਚਾਹੁੰਦੀ ਹੈ। ਇੱਕੋ ਇੱਕ ਪੰਜਾਬ ਰੜਕਦਾ ਹੈ ਤੇ ਕੇਜਰੀਵਾਲ ਨੂੰ ਵੀ ਰੜਕਦਾ ਹੈ। ਇਹ ਸਾਰਾ ਜਿਹੜਾ ਲੁੰਗ ਲਾਣਾ ਪੰਜਾਬ ਵਾਲਾ, ਉਹਦੇ ਮਗਰ ਲੱਗਿਆ ਹੋਇਆ।
ਪ੍ਰਧਾਨ ਜੀ, ਜਿਵੇਂ ਤੁਸੀਂ ਮੌੜ ਮੰਡੀ ਦੀ ਰੈਲੀ ਦੀ ਗੱਲ ਕਰੀ ਹੈ, ਉਸ ਦੇ ਵਿੱਚ ਨਿਕਲ ਕੇ ਆਇਆ ਕਿ ਕੇਜਰੀਵਾਲ ਸਾਹਿਬ ਆਉਂਦੇ ਆ ਪੰਜਾਬ ਤੇ ਉਹ 400 ਕਰੋੜ ਵਾਲੇ ਜੈੱਟ ਤੇ ਆਉਂਦੇ ਆ ਤੇ ਉਸ ਦਾ ਖਰਚਾ ਵੀ ਪੰਜਾਬ ਸਿਰ ਪਾਇਆ ਗਿਆ, ਜਿਹੜਾ ਜੈੱਟ ਦਾ ਖਰਚਾ ਸੀਗਾ। ਕੀ ਇਸ ਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੋਗੇ?
ਨਹੀਂ, ਬਿਲਕੁਲ ਇਹ ਗੱਲਾਂ ਇਸੇ 'ਚ ਹੀ ਆ ਜਾਂਦੀਆਂ ਨਾ ਵੀ ਹੁਣ ਜਿਹੜਾ ਤੁਸੀਂ ਇਕੱਲੇ ਜੈੱਟ ਦੇ ਖਰਚੇ ਦੀ ਗੱਲ ਨਾ ਕਰੋ, ਜਿਹੜੀ ਸਟੇਟ ਦੇ ਵਿੱਚ ਇਲੈਕਸ਼ਨ ਹੋਈ ਹੈ, ਪੰਜਾਬ ਦਾ ਮੁੱਖ ਮੰਤਰੀ ਉੱਥੇ ਲੱਖਾਂ ਰੁਪਈਆਂ ਦਾ ਖਰਚਾ ਕਰਕੇ ਜਹਾਜ਼ ਦੇ ਰਾਹੀਂ ਪਹੁੰਚਦਾ ਰਿਹਾ ਹੈ। ਪੰਜਾਬ ਦਾ ਖਰਚਾ ਦੂਜੀਆਂ ਸਟੇਟਾਂ ਦੇ ਉੱਤੇ ਪੰਜਾਬ ਦਾ ਪੈਸਾ ਲਾਇਆ ਗਿਆ ਇਹਨਾਂ ਨੇ ਇਲੈਕਸ਼ਨਾਂ ਜਿੱਥੇ ਲੜੀਆਂ, ਤੇ ਵੋਟ ਇਹਨਾਂ ਨੂੰ ਕਿੰਨੀ ਕੁ ਪਈ ਹੈ? ਆ ਤੁਸੀਂ ਤੁਹਾਡਾ ਚਾਰ ਪੰਜ ਸਟੇਟਾਂ ਦੀਆਂ ਇਲੈਕਸ਼ਨਾਂ ਹੋ ਗਈਆਂ, ਉਹਦੇ 'ਚ ਰਿਜ਼ਲਟ ਆ ਗਏ ਆ ਸਾਰੇ। ਸੋ ਇਹ ਜਿਹੜਾ ਹੈਗਾ, ਮੈਂ ਪਹਿਲਾਂ ਹੀ ਦੱਸਤਾ ਵੀ ਬੀਜੇਪੀ ਦੀ ਬੀ ਟੀਮ ਹੈ। ਬੀਜੇਪੀ ਵੀ ਕਹਿੰਦੀ ਹੈ ਵੀ ਪੰਜਾਬ ਨੂੰ ਨਿਗਲ ਜਾਣਾ ਹੈ ਤੇ ਇਹ ਵੀ ਉਸੇ ਏਜੰਡੇ ਤੇ ਕੰਮ ਕਰ ਰਹੇ ਹੈ। ਬਦਲਾਅ ਬਦਲੂਬ ਕੁਛ ਨਹੀਂ ਹੈਗਾ। ਉਦੋਂ ਵੀ ਅਗਾਂਹ ਵੱਧ ਕੇ ਜਿਹੜਾ ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵੱਲ ਤੁਰੇ ਹੋਏ।
ਜਿਵੇਂ ਪ੍ਰਧਾਨ ਜੀ ਤੁਸੀਂ ਕਹਿੰਦੇ ਬੀਜੇਪੀ ਦੀ ਬੀ ਟੀਮ ਹੈ, ਪਰ ਜਿਵੇਂ 2024 ਦੀਆਂ ਇਲੈਕਸ਼ਨਾਂ ਆ ਰਹੀਆਂ, ਆਮ ਆਦਮੀ ਪਾਰਟੀ ਨੇ ਤਾਂ ਕਾਂਗਰਸ ਦੇ ਨਾਲ ਅਲਾਇੰਸ ਕਰ ਲਿਆ, ਤੇ ਉਸ ਨੂੰ ਫਿਰ ਤੁਸੀਂ ਕਿਵੇਂ ਦੇਖਦੇ ਹੋ? ਜੇ ਬੀਜੇਪੀ ਦੀ ਬੀ ਟੀਮ ਹੁੰਦੀ ਤਾਂ ਫਿਰ ਕਾਂਗਰਸ ਦੇ ਨਾਲ ਇਹਨਾਂ ਦਾ
ਵੇਖੋ, ਹੁੰਦੀਆਂ ਪਾਰਟੀਆਂ ਦੀਆਂ ਸਿਆਸੀ ਗੱਲਾਂ, ਅਸੀਂ ਨਾਨ ਪੋਲੀਟੀਕਲ ਹੈ, ਠੀਕ ਹੈ ਨੀ? ਅਸੀਂ ਤਾਂ ਇਹ ਜਾਣਦੇ ਹਾਂ ਵੀ ਧੌਣ ਤੇ ਲੋਕਾਂ ਦਾ ਕਰਕੇ ਇਕੱਠ, ਧੌਣ ਤੇ ਗੋਡਾ ਰੱਖਣਾ। ਨਾ ਤਾਂ ਅਸੀਂ ਮੋਦੀ ਨੂੰ ਛੱਡਿਆ, ਤੁਸੀਂ ਸਾਹਮਣੇ ਦੇਖ ਲਿਆ ਕਿ 13 ਮਹੀਨੇ ਮੋਦੀ ਜਿਹੜਾ ਆਂਹਦੇ ਸੀ ਵੀ ਇਹ ਤਾਂ ਝੁਕਦਾ ਹੀ ਨਹੀਂ, ਇਹ ਤਾਂ ਕਿਸੇ ਦਾ ਝੁਕਾਇਆ ਹੀ ਨਹੀਂ ਝੁਕਿਆ, ਰੋਲ ਕੇ ਆਂਦਾ ਕਿ ਨਹੀਂ? ਤੇ ਜੇ ਇਹ ਬਾਹਲੀਆਂ ਟੱਪੂਗਾ, ਟੱਪ ਰਿਹਾ ਜਿਸ ਤਰ੍ਹਾਂ ਵੀ ਮੈਂ ਕਹਿੰਦੀ ਕਿਹੜੇ ਬਾਗ ਦੀ ਮੂਲੀ ਹੈ, ਤੇ ਛੱਡਦੇ ਇਹਨੂੰ ਵੀ ਨਹੀਂ, ਇਹਨੂੰ ਵੀ ਐ ਰੋਲ ਕੇ ਇਹੋ ਜਿਹਾ ਛੱਡਾਂਗੇ ਜਿਹੜਾ ਮਤਲਬ ਥਿਆਵੇ ਹੀ ਨਾ। ਸਾਡਾ ਤਾਂ ਪ੍ਰੈਸ਼ਰ ਗਰੁੱਪ ਹੈ, ਉਹ ਇਹਨਾਂ ਦੀਆਂ ਸਿਆਸੀ ਚਾਲਾਂ ਹੁੰਦੀਆਂ, ਕੌਣ ਕਿਹਦੇ ਨਾਲ ਰਲ ਕੇ ਇਲੈਕਸ਼ਨ ਲੜ ਰਿਹਾ ਹੈ, ਕਿਸੇ ਨਾਲ ਕੋਈ ਰਲ ਕੇ ਲੜੀ ਜਾਵੇ, ਪੰਜਾਬ ਦਾ ਭਲਾ ਕਿਸੇ ਕੋਲੇ ਨਹੀਂ। ਇਲੈਕਸ਼ਨ ਲੜਿਆਂ ਦਾ ਤਾਂ ਤਾਂ ਫਾਇਦਾ ਹੈ, ਕੋਈ WTO ਦੀਆਂ ਨੀਤੀਆਂ ਨੂੰ ਨਕਾਰਨ ਵਾਲਾ ਹੋਵੇ, ਕਿਸਾਨ ਦੀ, ਮਜ਼ਦੂਰ ਦੀ ਬਾਂਹ ਫੜਨ ਵਾਲਾ ਹੋਵੇ, ਕਿਰਤੀ ਬੰਦੇ ਦੀ ਬਾਂਹ ਫੜਨ ਵਾਲਾ ਹੋਵੇ। ਕੋਈ ਜੇ ਮਾਹੌਲ ਬਣਾਇਆ ਜਾ ਰਿਹਾ ਹੈ ਇੱਥੇ, ਕਰਪਸ਼ਨ ਦਾ ਕੀ ਹਾਲ ਹੈ, ਲੋਕਾਂ ਦੀ ਖੱਜਲ ਖੁਆਰੀ, ਉਹਦਾ ਕੋਈ ਹਾਲਾਤ ਸੁਧਰਦੇ ਹੋਣ ਤਾਂ ਦੇਖੀਏ।
ਪ੍ਰਧਾਨ ਜੀ, ਜਦੋਂ ਵੀ ਰੈਲੀ ਇਕੱਠ ਹੁੰਦੇ ਆ ਤੁਹਾਡੇ, ਜਾਣੀ ਕਿ ਕਿਸਾਨਾਂ ਵੱਲੋਂ ਕਿਹਾ ਜਾਂਦਾ ਹੈ ਕਿ ਸਰਕਾਰ ਕੰਮ ਨਹੀਂ ਕਰਦੀ ਸਾਡੀ, ਕਿਸਾਨਾਂ ਵੱਲੋਂ ਇਹੀ ਕਿਹਾ ਜਾਂਦਾ। ਤੇ ਜਦੋਂ ਮੌੜ ਮੰਡੀ ਦੇ ਵਿੱਚ ਰੈਲੀ ਹੁੰਦੀ ਹੈ, ਜ਼ਿਆਦਾ ਵੇਖੀ ਇਹਨਾਂ ਕਿਸਾਨਾਂ ਦੀ ਉੱਥੇ ਇਕੱਠ ਬਹੁਤ ਜ਼ਿਆਦਾ ਸੀ। ਜੇ ਉਹਨਾਂ ਨੇ ਕੰਮ ਨਹੀਂ ਕੀਤਾ ਤੇ ਇਕੱਠ ਹੋਣ ਦਾ ਕਾਰਨ ਕੀ ਹੋ ਗਿਆ ਫਿਰ?
ਇਹ ਸਾਡਾ ਇਹ ਦੇਖ ਲਓ ਵੀ ਜਾਂ ਤਾਂ ਅਨਪੜ੍ਹਤਾ ਹੈ ਤੇ ਜਾਂ ਸਾਡੀ ਮਤਲਬ ਇਹ ਵੀ ਅਸੀਂ ਲਾਮਬੰਦ ਹੋਣ ਦੇ ਬਾਵਜੂਦ ਵੀ ਅਸੀਂ ਮਤਲਬ ਰਾਜਨੀਤਿਕ ਪਾਰਟੀਆਂ ਦੇ ਵਿੱਚ ਇੰਨੇ ਵੰਡੇ ਜਾ ਚੁੱਕੇ ਹਾਂ ਵੀ ਉਹ ਉਹਨਾਂ ਦੀ ਰੈਲੀ 'ਚ ਇੰਨਾ ਇਕੱਠ ਸੀ ਤੇ ਅਸੀਂ ਇੰਨਾ ਕਰਨਾ ਹੈ। ਤੇ ਰੈਲੀਆਂ 'ਚ ਸਾਰਿਆਂ ਨੇ ਕਰ ਕਰ ਦੇਖ ਲਈਆਂ, ਸਾਰਿਆਂ ਦੀਆਂ ਵਧਾ ਚੜਾ ਕੇ ਇਕੱਠ ਕਰ ਲਏ। ਮਹਾਰਾਜਾ ਜਦੋਂ ਬਠਿੰਡੇ ਆ ਕੇ ਗੁਟਕੇ ਦੀ ਕਸਮ ਫੜ ਕੇ, ਗੁਟਕਾ ਖੜ ਕੇ ਤੇ ਤਖਤ ਸਾਹਿਬ ਵੱਲ ਮੂੰਹ ਕਰਕੇ ਕਸਮ ਪਾ ਕੇ ਗਿਆ ਸੀ ਬਠਿੰਡੇ, ਉਦੋਂ ਕਿਹੜਾ ਪੰਜਾਬੀਆਂ ਨੇ ਢਿੱਲ ਕੀਤੀ ਸੀ ਰੈਲੀ ਦੇ ਵਿੱਚ? ਉਹਦੇ ਚੋਂ ਕੀ ਨਿਕਲਿਆ? ਸੋ ਰੈਲੀਆਂ ਦੇ ਵਿੱਚ ਤਾਂ ਜਾਂ ਜਿਹੜੇ ਸਾਡੇ ਮਜਬੂਰੀ ਵੱਸ ਲੋਕ ਨੇ, ਕੋਈ ਵਿਚਾਰੇ ਮਜ਼ਦੂਰ ਨੇ, ਨਰੇਗਾ 'ਚ ਕੰਮ ਕਰਦੇ ਨੇ, ਉਹਨਾਂ ਨੂੰ ਦੱਸਣਾ ਨਹੀਂ ਲੈ ਕੇ ਕਿੱਥੇ ਜਾਣਾ, ਬੱਸ ਲਾਤੀ, ਬੱਸ 'ਚ ਬਹਿ ਗਏ, ਚਲੋ ਵੀ ਤੁਹਾਨੂੰ ਲੈ ਕੇ ਜਾਣਾ ਬਸ। ਉਹਨਾਂ ਨੂੰ ਵਿਚਾਰਿਆਂ ਨੂੰ ਪਤਾ ਹੀ ਨਹੀਂ, ਤੁਸੀਂ ਦੇਖਿਆ ਹੀ ਕੈਮਰੇ ਰਾਹੀਂ ਦਿਖਾਇਆ, ਉਹਨਾਂ ਨੂੰ ਇਹੀ ਨਹੀਂ ਪਤਾ ਸਾਨੂੰ ਕਿੱਥੇ ਲੈ ਕੇ ਆਏ ਆ। ਸੋ ਉਹ ਜੇ ਮਜਬੂਰੀ ਵੱਸ ਲੋਕਾਂ ਨੂੰ ਰੱਖ ਲਓ ਜਾਂ ਸਾਡੀ ਅਨਪੜ੍ਹਤਾ ਰੱਖ ਲਓ, ਉਹਨਾਂ ਦੇ ਲਾਹੇ ਇਹ ਲੋਕ ਲੈ ਰਹੇ।
ਜੇਕਰ ਤੁਹਾਡੀਆਂ ਮੰਗਾਂ ਨੂੰ ਹੁਣ ਤੱਕ ਨਹੀਂ ਮੰਨਿਆ ਜਾਂਦਾ, ਤੁਹਾਡੇ ਵੱਲੋਂ ਐਲਾਨ ਕੀਤਾ ਗਿਆ ਸੀ ਅਸੀਂ ਰੇਲਵੇ ਟਰੈਕ ਰੋਕਾਂਗੇ, ਅਸੀਂ ਨੈਸ਼ਨਲ ਹਾਈਵੇ ਰੋਕਾਂਗੇ, ਉਸ ਦਿਨ ਵੀ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਤੁਹਾਡੇ ਕੋਲੇ ਪਹੁੰਚਦਾ ਤੇ ਤੁਹਾਨੂੰ ਫਿਰ ਜਿਵੇਂ ਪਿਛਲੀ ਵਾਰ ਵੀ ਲੋਲੀਪੌਪ ਜਦ ਦੇ ਕੇ ਕਿਸਾਨਾਂ ਨੂੰ ਉਠਾਇਆ ਜਾਂਦਾ, ਕੀ ਕਿਸਾਨ ਉਸ ਦਿਨ ਰੇਲਵੇ ਟਰੈਕ ਤੋਂ ਲੋਲੀਪੌਪ ਉੱਠਣਗੇ ਤੇ ਜਾਂ ਆਪਣੀਆਂ ਜਿਹੜੀਆਂ ਮੰਗਾਂ ਮਨਵਾ ਕੇ ਉੱਠਣਗੇ?
ਮੈਂ ਪਹਿਲਾਂ ਹੀ ਬੋਲਤਾ, ਤੁਸੀਂ ਸਾਨੂੰ ਦੇਖ ਲਓ, ਹੋਰ ਨਹੀਂ ਅਸੀਂ ਕਿਸੇ ਦੀ ਗਰੰਟੀ ਲੈਂਦੇ। ਅਸੀਂ ਜਦੋਂ ਕਿਤੇ ਰੇਲਵੇ ਟਰੈਕ ਤੇ ਬਹਿ ਜਾਈਏ ਜਾਂ ਰੋਡ ਤੇ ਬਹਿ ਜਾਈਏ, ਅਸੀਂ ਸਮਾਂ ਨਿਰਧਾਰਤ ਕਰਕੇ ਨਹੀਂ ਬਹਿੰਦੇ। ਜੀ। ਹਾਂ, ਉਹ ਹੁਣ ਪ੍ਰਸ਼ਾਸਨ ਜਾਣਦਾ ਵੀ ਇਹਨਾਂ ਦਾ ਹੱਲ ਕਿਵੇਂ ਕਰਨਾ ਹੈ। ਜਦੋਂ ਬੈਠ ਗਏ, ਇਹ ਆਪਦਾ ਕੋਈ ਹੱਥਕੰਡਾ ਅਪਣਾ ਲੈਣ, ਕੋਈ ਸਾਨੂੰ ਕੁੱਟ ਲੈਣ, ਜੇਲ੍ਹਾਂ 'ਚ ਬੰਦ ਕਰ ਲੈਣ, ਉਹੀ ਕਰਦੇ ਹੁੰਦੇ ਆ। ਪਰ ਸਾਡੇ ਵੱਲੋਂ ਢਿੱਲ ਨਹੀਂ ਹੋਊਗੀ। ਜਿਹੜਾ ਹੋਊਗਾ ਪ੍ਰੋਗਰਾਮ ਪੂਰੀ ਸਖਤਾਈ ਨਾਲ ਹੋਊਗਾ, ਪੂਰਾ ਐਕਸ਼ਨ ਸਖਤ ਹੋਊਗਾ।
ਧੰਨਵਾਦ ਜੀ।
ਸ਼ੁਕਰੀਆ।